ਜ਼ਿੰਦਗੀ ਬਿਤਾਉਣੀ ਤੇਰੇ ਨਾਲ ਵੇ, ਆਉਂਦੇ ਨੇ ਅਵੱਲੇ ਜਿਹੇ ਖਿਆਲ ਵੇ। ਜ਼ਿੰਦਗੀ ਬਿਤਾਉਣੀ ਤੇਰੇ ਨਾਲ ਵੇ, ਆਉਂਦੇ ਨੇ ਅਵੱਲੇ ਜਿਹੇ ਖਿਆਲ ਵੇ। ਵੇਖੀਂ ਕਿਤੇ ਮੂੰਹੋਂ ਨਾ ਤੂੰ ਬੋਲ ਪਈਂ, ਚੰਨ ਤਾਰਿਆਂ ਨੂੰ ਸੋਈ ਜਾਣ ਦੇ। ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਓ ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਵਾਰੀ ਵਾਰੀ ਨੈਣ ਜਦੋਂ ਮਿਲਦੇ, ਉਦੋਂ ਆਪਾਂ ਦੋਵੇਂ ਜਾਂਦੇ ਸੰਗ ਨੀ। ਦਿਲ ਕਰੇ ਬਾਹੋਂ ਫੜ ਰੋਕ ਲਾਂ, ਆ ਸਮਾਂ ਹੀ ਨਾ ਜਾਵੇ ਕਿਤੇ ਲੰਘ ਨੀ। ਓ ਰੱਬ ਦੀ ਰਜ਼ਾ ਦੇ ਨਾਲ ਮਿਲਦੇ, ਰੱਬ ਦੀ ਰਜ਼ਾ ਦੇ ਨਾਲ ਮਿਲਦੇ, ਚੰਨ ਤਾਰਿਆਂ ਨੂੰ ਸੋਈ ਜਾਣ ਦੇ। ਖੋਲ੍ਹੀਂ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ।
ਕਿਆ ਬਾਤ।